ਕੇ ਲੱਗਿਆ ਹੈ, ਨਾਲ ਤੇਰੇ ਕਰਨੀ ਰਹਿਣੀ ਹੈ। ਕਰਨੀ ਸ੍ਰਿਸ਼ਟ ਵਾਸਤੇ ਗੁਰੂ ਨੇ ਸੰਗਤ ਬਣਾਈ ਹੈ, ਉਹਦੇ ਉੱਤੇ ਨਿਬੜੀ ਵੀ ਇਸੇ ਤੇ ਹੀ ਹੈ। ਭਾਈ ਸਾਹਿਬ ਜੀ ਨੇ ਇਸ ਨੂੰ ਲਿਖ ਦਿੱਤਾ ਵੀ ਧਰਤੀ ਨੂੰ ਪੁੱਛਿਆ ਅਕਾਲ ਪੁਰਖ ਨੇ, ਤੈਨੂੰ ਕਿਸ ਚੀਜ਼ ਦਾ ਬੋਝ ਹੈ, ਉਹ ਚੱਕ ਲਈਏ। ਉਹਦੇ ਬਾਰੇ ਭਾਈ ਸਾਹਿਬ ਵਿਦਵਾਨ ਤੇ ਉਹਨਾਂ ਨੇ ਗੁਰੂ ਘਰ ਦੇ ਸੇਵਕਾਂ ਨੂੰ ਰੋਸ਼ਨੀ ਵਾਸਤੇ ਬਾਣੀ ਲਿਖ ਦਿੱਤੀ ਹੈ। ਨੌ ਲੈ ਵੀ ਇਹਨਾਂ ਵਿੱਚੋਂ ਦੱਸ ਤੈਨੂੰ ਕਿਹੜੀ ਚੀਜ਼ ਦਾ ਬੋਝ ਹੈ, ਮੈਂ ਉਹਨੂੰ ਚੱਕ ਦਿਆਂ। ਸਾਰਿਆਂ ਦਾ ਪਰਬਤ ਵੱਡੇ ਵੱਡੇ ਨੇ, ਆਕਾਸ਼ ਨੂੰ ਲੱਗੇ ਖੜੇ ਨੇ, ਉਹਨਾਂ ਨੂੰ ਢਾਹ ਦਿਆਂ। ਉਹਨੇ ਸਾਰਿਆਂ ਦਾ ਨਾਂ ਲੈ ਕੇ ਵਰਣਨ ਕੀਤਾ ਹੈ। ਨਾ ਤਿਸ ਭਾਰੇ ਪਰਬਤ ਆਸਮਾਨ ਕਹੰਦੇ, ਨਾ ਤਿਸ ਭਾਰੇ ਸਾਇਰਾ ਨਦੀ ਵਾਹ ਬਹੰਦੇ, ਨਾ ਤਿਸ ਭਾਰੇ ਤਰਵਰਾਂ ਫਲ ਸੁਫਲ ਫਲੰਦੇ। ਫਲ ਨਾ ਫਲ ਦੇ ਸਮੇਂ ਦਰਖਤ ਝੋਕੇ ਠਾਂ ਲੱਗ ਜਾਂਦੇ, ਇੰਨਾ ਬੋਝ ਹੋ ਜਾਂਦਾ, ਕਿੰਨਾ ਜੰਗਲਾਤ ਖੜਾ ਹੈ ਵੀ ਇਹ ਭਾਰਾ ਹੋਊ। ਤੈਨੂੰ ਪਰਬਤ ਭਾਰੇ ਹੋਣਗੇ, ਨਦੀਆਂ ਨਾਲੇ ਕਿੰਨੇ ਵਹਿਣ ਵਗਦੇ ਨੇ, ਸਮੁੰਦਰ ਕਿੰਨਾ ਬੋਝਦਾਰ, ਕਿੰਨੇ ਥਾਂ ਦਸ ਹਿੱਸੇ ਵਿੱਚ ਧਰਤੀ ਨੂੰ ਹੈਗਾ, ਵੀ ਇਹ ਭਾਰਾ ਹੋਊ। ਮੇਰਾ ਰੂਪ ਹੀ ਹੋਏ ਖੜੇ ਨੇ, ਮੈਨੂੰ ਨਾ ਪਰਬਤ ਭਾਰੇ ਨੇ, ਨਾ ਸਮੁੰਦਰ ਭਾਰਾ, ਨਾ ਨਦੀਆਂ ਭਾਰੀਆਂ, ਨਾ ਗਿਣਤੀ ਤੋਂ ਪਰੇ ਚੁਰਾਸੀ ਲੱਖ ਜੂਨ ਮੇਰੇ ਤੇ ਫਿਰਦੀ, ਉਹ ਵੀ ਨਹੀਂ ਭਾਰੇ, ਉਹ ਮੇਰਾ ਨੂਰ ਹੀ ਹੋਏ ਖੜੇ ਨੇ। ਭਾਰੇ ਭੋਈ ਅਕਿਰਤ ਗਣ ਮੰਦੀ ਹੂੰ ਮੰਦੇ। ਜਿਹੜੇ ਆਪਣੇ ਵਾਹਿਗੁਰੂ ਸਿਰਜਣਹਾਰ ਦਾ ਉਪਕਾਰ ਭੁਲਾ ਕੇ ਬੈਰੀ ਨਾਲ ਵੈਰ ਕਰਦੇ, ਮੈਨੂੰ ਉਹ ਬੋਝਦਾਰ ਨੇ। ਰੱਬ ਦੇ ਕੀਤੇ ਹੋਏ ਦੇ ਸ਼ੁਕਰ ਨਹੀਂ ਕਰਦੇ, ਫੇਰ ਉਸ ਦੇ ਨਾਲ ਵੀ ਟਿੱਚਰ ਕਰਦੇ ਨੇ, ਉਹਦੀ ਸਿੱਖਿਆ 'ਚ ਨਹੀਂ ਕਰਦੇ, ਉਹਨੂੰ ਅਕਿਰਤ ਘਣ ਕਿਹਾ। ਅਕਾਲ ਪੁਰਖ ਦੇ ਗੁਰਦੇਵ ਦੇ ਕੀਤੇ ਹੋਏ ਗੁਣਾਂ ਨੂੰ ਭੁਲਾ ਕੇ ਉਹਦੇ 'ਚ ਦੋਸ਼ ਦੇਖਣਾ।